ਸਾਥੀਓ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਸਾਰੀਆਂ ਯੂਨੀਅਨਾਂ ਅੱਜ ਆਈਆਂ ਹੋਈਆਂ ਨੇ। ਸਾਡੇ ਹੀ ਸਾਥੀ, ਸਰਕਾਰਾਂ ਤੋਂ ਤੰਗ ਹੋਏ ਸਾਥੀ ਜਿਹੜੇ ਆ, ਇੱਕ ਜਥੇਬੰਦੀ ਹੋਰ ਆ। ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿਹਤ ਮੰਤਰੀ ਹਾਏ ਹਾਏ! ਹਾਏ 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 ਹਾਏ! ਸਿਹਤ ਮੰਤਰੀ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਲੋਟੂ ਸਰਕਾਰ ਹਾਏ ਹਾਏ! ਹਾਏ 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 ਹਾਏ! ਝੂਠੀ ਸਰਕਾਰ ਹਾਏ ਹਾਏ! ਹਾਏ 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 ਹਾਏ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਲੋਟੂ ਸਰਕਾਰ ਹਾਏ ਹਾਏ! ਹਾਏ ਹਾਏ ਹਾਏ!
ਧਰਨਾ ਲਾਇਆ ਇੱਥੇ, ਕਾਰਨ ਜੀ?
ਆਪਣੇ ਵੀਰ ਸਾਥੀਆਂ ਨੂੰ ਬੇਨਤੀ ਹੈ ਵੀ ਇੱਧਰ ਸੜਕਾਂ ਉੱਤੇ ਆ ਜਾਓ।
ਆਮ ਆਦਮੀ ਕਲੀਨਿਕ ਸਾਂਝਾ ਫਰੰਟ ਵੱਲੋਂ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ
ਮੇਰੇ ਜਿਹੜੇ ਸਾਥੀ ਖੜੇ ਆ, ਪਲੀਜ਼ ਸੜਕ ਤੇ ਆ ਕੇ ਇੱਧਰ ਬੈਠ ਜਾਓ।
ਆਮ ਆਦਮੀ ਕਲੀਨਿਕ ਆਮ ਆਦਮੀ ਸਰਕਾਰ ਦਾ ਉਹ ਪ੍ਰੋਜੈਕਟ ਜਿਹਨੂੰ ਆਮ ਪਾਇਲਟ ਪ੍ਰੋਜੈਕਟ ਦੱਸਦੀ ਆ।
ਬਾਕੀ ਸਾਥੀਆਂ ਨੂੰ ਵੀ ਪਲੀਜ਼ ਇੱਧਰ ਆ ਕੇ ਬੈਠੋ। ਕਰਕੇ ਨਾ ਬੈਠੋ।
ਜਿਸ ਪ੍ਰੋਜੈਕਟ ਦੇ ਨਾਲ ਆਮ ਆਦਮੀ ਸਰਕਾਰ ਵੋਟ ਬੈਂਕ ਲੈਣਾ ਪਰ ਉਹ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਪਾਇਲਟ ਪ੍ਰੋਜੈਕਟ ਦੇ ਜਿਹੜੇ ਮੁਲਾਜ਼ਮ ਨੇ, ਉਹ ਅੱਜ ਸੜਕਾਂ ਤੇ ਬੈਠੇ ਆ।
ਰਲ ਦੇ ਮੈਦਾਨ 'ਚ ਹੀ ਸਾਰਾ ਕੁਝ ਫਤਿਹ ਹੁੰਦਾ ਤੇ ਇੱਥੇ ਹੀ ਫਤਿਹ ਹੋਊਗਾ।
ਤੁਸੀਂ ਪੜ੍ਹੇ ਲਿਖੇ ਡਿਗਰੀ ਹੋਲਡਰ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਸੜਕਾਂ ਤੇ ਰੋਲ ਕੇ ਰੱਖ ਦਿੱਤਾ। ਸੜਕਾਂ ਤੇ ਹੀ ਨਹੀਂ ਰੋਲਿਆ, ਤੁਸੀਂ ਦਿਹਾੜੀਦਾਰ ਬੇਸ ਵੀ ਬਣਾ ਦਿੱਤਾ। 12 ਰੁਪਈਏ ਫਾਰਮਾਸਿਸਟ ਨੂੰ ਤੁਸੀਂ ਦਿੰਦੇ ਜੇ, 11 ਰੁਪਈਏ ਕਲੀਨਿਕਲ ਅਸਿਸਟੈਂਟ ਨੂੰ ਦਿੰਦੇ ਜੇ, 12,500 ਰੁਪਈਆ ਫਾਰਮਾਸਿਸਟ ਦੀ ਤੇ 11,500 ਰੁਪਈਆ ਜਿਹੜੀ ਆ ਕਲੀਨਿਕਲ ਅਸਿਸਟੈਂਟ ਦੀ ਜਿਹੜੀ ਤਨਖਾਹ ਬਣਦੀ ਆ। ਛੁੱਟੀ ਵਾਲੇ ਦਿਨ ਦੇ ਸਾਨੂੰ ਕੋਈ ਪੈਸੇ ਨਹੀਂ ਤੁਸੀਂ ਦਿੰਦੇ, ਹੋਰ ਐਤਵਾਰ ਦੇ ਪੈਸੇ ਨਹੀਂ ਤੁਸੀਂ ਦਿੰਦੇ। ਜਿੱਦਣ ਮੀਂਹ ਪੈ ਜਾਂਦਾ ਜਾਂ ਕੋਈ ਹਨੇਰੀ ਆ ਜਾਂਦੀ, ਕੁਛ ਹੋ ਜਾਂਦਾ, ਉਸ ਦਿਨ ਸਰ ਕੋਈ ਮਰੀਜ਼ ਨਹੀਂ ਆਉਂਦਾ, ਉਸ ਦਿਨ ਅਸੀਂ ਜਾ ਕੇ ਰਹਿ ਕੇ ਆ ਜਾਂਦੇ ਹਾਂ। ਸਾਡੇ ਪੰਜਾਬ ਸਰਕਾਰ ਨੇ ਜਿਹੜਾ ਸਾਡਾ ਸ਼ੋਸ਼ਣ ਕਰ ਰਹੀ ਆ, ਸ਼ੋਸ਼ਣ ਇਸ ਤਰ੍ਹਾਂ ਕਰ ਰਹੀ ਆ, ਉਹਨਾਂ ਨੂੰ ਆਪਣੇ ਕਾਬਿਲ ਜਿਹੜੇ ਫਾਰਮਾਸਿਸਟ ਆ, ਕਲੀਨਿਕਲ ਅਸਿਸਟੈਂਟ ਆ, ਉਹਨਾਂ ਨੇ ਪੰਜਾਬ ਸਰਕਾਰ ਨੇ ਟੈਸਟ ਲੈ ਕੇ ਉਹ ਸਾਰੀ ਭਰਤੀ ਪ੍ਰਕਿਰਿਆ ਕੀਤੀ ਆ ਜਿਹੜੀ ਇੱਕ ਰੈਗੂਲਰ ਸਟਾਫ ਵਾਸਤੇ ਕੀਤੀ ਜਾਂਦੀ ਆ, ਪਰ ਸ਼ੋਸ਼ਣ ਇਸ ਤਰ੍ਹਾਂ ਕਰ ਰਹੇ ਆ ਆਮ ਆਦਮੀ ਸਰਕਾਰ ਦੇ ਜਿਹੜੇ ਰੱਖੇ ਹੋਏ ਕੁਝ ਮੁਲਾਜ਼ਮ ਆ, ਉਹ ਫੋਨ ਕਰ ਲੋਕਾਂ ਨੂੰ ਪੁੱਛਦੇ ਆ, ਦਵਾਈਆਂ ਸਹੀ ਮਿਲਦੀਆਂ? ਕੀ ਗੱਲ, ਫਾਰਮੇਸੀ ਵਾਲਾ ਤੁਹਾਨੂੰ ਸਹੀ ਬੋਲਦਾ ਸੀ? ਕਲੀਨਿਕਲ ਅਸਿਸਟੈਂਟ ਜਿਹੜੀ ਉਹ ਸਹੀ ਗੱਲਾਂ ਕਰਦੀ? ਡਾਕਟਰ ਕਿੰਨਾ ਚਿਰ ਪੇਸ਼ੈਂਟ ਨੂੰ ਵੇਖਦਾ? ਜੇਕਰ ਤੁਸੀਂ ਡਿਗਰੀਆਂ ਵਾਲੇ ਮੁਲਾਜ਼ਮ ਰੱਖੇ ਆ ਤੇ ਫਿਰ ਇਹ ਪੁੱਛਣ ਦੀ ਕੀ ਲੋੜ ਆ? ਜੇਕਰ ਤੁਹਾਡੀ ਸਰਕਾਰ ਜਿਹੜੀ ਆ ਇੰਨੀ ਕੈਪੇਬਲ ਆ, ਇੰਨਾ ਹੀ ਤੁਹਾਨੂੰ ਆਪਣੀ ਸਰਕਾਰ ਤੇ ਯਕੀਨ ਆ, ਤੇ ਫਿਰ ਤੁਸੀਂ ਆਪਣੇ ਫੀਡਬੈਕ ਕਿਉਂ ਲੋਕਾਂ ਤੋਂ ਲੈ ਰਹੇ ਜੇ ਕਿ ਤੁਹਾਨੂੰ ਭਗਵੰਤ ਮਾਨ ਦੀ ਸਰਕਾਰ ਤੋਂ ਤੁਸੀਂ ਖੁਸ਼ ਹੋ ਜਾਂ ਨਹੀਂ ਖੁਸ਼ ਹੋ? ਲੋਕੀ ਸਾਨੂੰ ਆ ਕੇ ਕਹਿੰਦੇ ਆ, ਕਹਿੰਦੇ ਅਸੀਂ ਤੇ ਉਹਨਾਂ ਨੂੰ ਕਿਹਾ, ਫੋਨ ਜਿਹੜੇ ਕਰਦੇ ਆ, ਕਿ ਸਾਨੂੰ ਦਵਾਈਆਂ ਤੇ ਉੱਥੋਂ ਮਿਲਦੀਆਂ ਨਹੀਂ ਪੂਰੀਆਂ, ਤੇ ਤੁਸੀਂ ਫੋਨ ਕਰ ਕਰਕੇ ਸਾਨੂੰ ਦਿਨ 'ਚ ਚਾਰ ਚਾਰ ਪੰਜ ਪੰਜ ਵਾਰੀ ਤੰਗ ਕਰਦੇ ਜੇ ਕਿ ਦਵਾਈਆਂ ਮਿਲਦੀਆਂ ਕਿ ਨਹੀਂ ਮਿਲਦੀਆਂ। ਸੋ ਸਰਕਾਰ ਨੂੰ ਸਾਡੀ ਇਹੋ ਅਪੀਲ ਆ ਕਿ ਜੇਕਰ ਸਰਕਾਰ, ਭਗਵੰਤ ਮਾਨ ਜੀ, ਤੁਸੀਂ ਸਾਡੇ ਨਾਲ ਬੈਠ ਕੇ ਮੀਟਿੰਗਾਂ ਨਾ ਕੀਤੀਆਂ, ਸਾਡੇ ਮਸਲੇ ਹੱਲ ਨਾ ਕੀਤੇ, ਸਾਡੇ ਅਪਾਇੰਟਮੈਂਟ ਲੈਟਰ ਕੈਂਸਲ ਨਾ ਕੀਤੇ, ਸਾਨੂੰ ਰੈਗੂਲਰ ਜਿਹੜੇ ਅਪਾਇੰਟਮੈਂਟ ਲੈਟਰ ਨਾ ਦਿੱਤੇ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੀਆਂ ਇਲੈਕਸ਼ਨਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਜਾਗੋ ਕੱਢ ਕੇ ਤੁਹਾਡਾ ਅਸਲੀ ਚਿਹਰਾ ਲੈ ਕੇ ਆਵਾਂਗੇ ਸਾਹਮਣੇ। ਆਮ ਆਦਮੀ ਕਲੀਨਿਕ ਬੰਦ ਕਰਾਂਗੇ, ਓਪੀਡੀਆਂ ਬੰਦ ਕਰਾਂਗੇ ਤੇ ਸਰਕਾਰ ਦੀਆਂ ਮਾੜੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਗਰੂਕ ਧੰਨਵਾਦ।
ਪੰਜਾਬ ਸਰਕਾਰ।